ਸਤਿ ਸ੍ਰੀ ਅਕਾਲ ਜੀ। ਮੈਂ ਕੁਲਵੰਤ ਸਿੰਘ ਮੱਲੀ, ਸਟੇਟ ਪ੍ਰਧਾਨ, ਪੰਜਾਬ All India Backward Class Federation। ਮੈਂ ਸਮੂਹ ਵਾਰਡ ਨੰਬਰ 1 ਵਾਸੀਆਂ ਨੂੰ ਅਪੀਲ ਕਰਦਾ ਕਿ ਵੀਰੋ, ਸਰਦਾਰ ਨਰਿੰਦਰ ਸਿੰਘ ਸੱਗੂ, ਜਿਹੜੇ ਕਿ ਬਹੁਤ ਹੀ ਨੇਕ ਇਮਾਨਦਾਰ ਵਿਅਕਤੀ ਨੇ, ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਹਰਜੀਤ ਕੌਰ ਜੀ ਇਸ ਵਾਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਹੋਏ ਨੇ। ਉਹਨਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ। ਆਪ ਸਾਰੇ ਸੂਝਵਾਨ ਲੋਕ ਸ਼ਨੀਵਾਰ ਟਰੈਕਟਰ ਚੋਣ ਨਿਸ਼ਾਨ ਜੋ ਨੰਬਰ 2 ਸੀਰੀਅਲ ਤੇ ਆਉਂਦਾ ਹੈ, ਉੱਤੇ ਆਪਣਾ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਕਰੋ। ਸਾਨੂੰ ਆਪਣੇ ਮੁਹੱਲੇ ਇਲਾਕੇ ਦੀ ਤਰੱਕੀ ਵਾਸਤੇ ਸੂਝਵਾਨ ਤੇ ਉਮੀਦਵਾਰਾਂ ਦੀ ਲੋੜ ਹੈ। ਸੋ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਣਾ ਸਹਿਯੋਗ ਵੋਟਾਂ ਦੇ ਨਾਲ ਇਹਨਾਂ ਨੂੰ ਕਾਮਯਾਬ ਕਰਕੇ ਇਹਨਾਂ ਦੀ ਕਾਮਯਾਬੀ ਸਾਰੇ ਇਲਾਕਾ ਨਿਵਾਸੀ ਦੀ ਕਾਮਯਾਬੀ ਹੋਵੇ।